ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਵਾਰ ਸਭ ਤੋਂ ਤਕੜੀ ਕਬੱਡੀ ਆ ਜਿਹੜੀ ਉਹ ਇੰਗਲੈਂਡ ਦੇ ਵਿੱਚ ਕਰਾਈ ਜਾ ਰਹੀ ਆ ਤੇ ਪੰਜਾਬ ਅਤੇ ਹਰਿਆਣੇ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਚੁੱਕੇ ਨੇ ਇੰਗਲੈਂਡ ਦੇ ਵਿੱਚ ਤੇ ਥੋੜੇ ਦਿਨਾਂ ਤੱਕ ਕੁਝ ਕੁ ਪਲੇਅਰ ਹੋਰ ਪਹੁੰਚ ਜਾਣਗੇ ਇੰਗਲੈਂਡ। ਤੇ ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਬਹੁਤ ਵੱਡੀ ਅਪਡੇਟ ਲੈ ਕੇ ਆਏ ਆ। 11 ਸਾਲ ਬਾਅਦ ਵਾਪਸੀ ਕਰੂਗਾ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਆਪਣੀ ਮਾਂ ਖੇਡ ਕਬੱਡੀ ਦਾ ਕਿੰਗ ਜਾਫੀ Mangi Bagga pind. ਤੇ ਦੋਸਤੋ, ਬਹੁਤ ਸਾਰੇ ਵੀਰ ਪੁੱਛ ਵੀ ਰਹੇ ਸੀ, ਜਿਹੜਾ 12 ਮਈ 2024 ਨੂੰ ਇੰਗਲੈਂਡ ਦਾ ਕਬੱਡੀ ਕੱਪ ਲੰਘ ਕੇ ਗਿਆ, ਵੀ Mangi Bagga pind ਕਦੋਂ ਖੇਡੂਗਾ ਇੰਗਲੈਂਡ। ਤਾਂ ਦੋਸਤੋ, ਉਹਨਾਂ ਵੀਰਾਂ ਨੂੰ ਦੱਸ ਦਈਏ ਵੀ ਮਿਤੀ 19 ਮਈ 2024 ਨੂੰ ਇੰਗਲੈਂਡ ਦੇ ਘਾਹਦਾਰ ਮੈਦਾਨਾਂ ਦੇ ਵਿੱਚ Mangi Bagga pind ਵੀ ਦਿਖਾਊਗਾ ਆਪਣੀ ਖੇਡ ਦਾ ਤਕੜਾ ਪ੍ਰਦਰਸ਼ਨ। ਸੋ ਦੋਸਤੋ, ਬਾਕੀ ਇਦਾਂ ਦੀ ਹੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਕੁਝ ਅੱਜ ਦੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।